ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਬੈਕ ਗਲੇ ਦੀ ਕਟਾਈ ਅਤੇ ਸਿਲਾਈ ਬਾਰੇ। ਬੈਕ ਗਲਾ ਆਪਾਂ 2 ਇੰਚ ਚੌੜਾ ਕੱਟਾਂਗੇ ਅਤੇ 4.5 ਇੰਚ ਆਪਾਂ ਇਹਦੀ ਲੰਬਾਈ ਲਵਾਂਗੇ। ਇੱਥੋਂ ਵੀ ਆਪਾਂ ਨੀਚੇ ਤੋਂ ਵੀ 2 ਇੰਚ ਤੇ ਨਿਸ਼ਾਨ ਲਗਾਵਾਂਗੇ। ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਦੀ ਗਲਾਈ ਪਾਵਾਂਗੇ। ਬੈਕ ਗਲਾ ਹਮੇਸ਼ਾ ਗਲਾਈ 'ਚ ਹੁੰਦਾ, ਇਹ ਬਿਲਕੁਲ ਵੀ ਚੌਰਸ ਨਹੀਂ ਕੱਟਣਾ ਹੁੰਦਾ ਇਸ ਤਰ੍ਹਾਂ। ਹੁਣ ਆਪਾਂ ਇਹਦੀ ਕਟਾਈ ਕਰਾਂਗੇ ਨਿਸ਼ਾਨਾਂ ਤੋਂ। ਇਹ ਬੈਕ ਗਲੇ ਦੀ ਕਟਾਈ ਹੋ ਚੁੱਕੀ ਹੈ। ਹੁਣ ਇਹਦੇ ਆਪਾਂ ਟਾਕੀ ਲਾਵਾਂਗੇ। ਟਾਕੀ ਜੇ ਤੁਸੀਂ ਚਾਹੋ ਤਾਂ ਰੇਬ ਵੀ ਕੱਟ ਸਕਦੇ ਹੋ। ਇਹ ਆਪਣੇ ਕੋਲੇ ਐਕਸਟਰਾ ਕੱਪੜਾ, ਹੁਣ ਇਹਦੇ 'ਚ ਆਪਾਂ ਇਹਦੀ ਟਾਕੀ ਕੱਟਾਂਗੇ ਲਾਉਣ ਵਾਸਤੇ। ਤੁਸੀਂ ਚਾਹੋ ਤਾਂ ਇਸ ਤਰ੍ਹਾਂ ਵੀ ਕੱਟ ਸਕਦੇ ਹੋ। ਇਹ ਆਪਾਂ ਵਿੱਚੋਂ ਕੱਟਿਆ ਹੋਇਆ ਗਲਾ ਹੈ, ਇਹਨੂੰ ਇਸ ਤਰ੍ਹਾਂ ਉੱਪਰ ਰੱਖ ਕੇ ਆਪਾਂ ਇੱਥੋਂ ਇਹਦੀ ਕਟਾਈ ਕਰ ਸਕਦੇ ਹਾਂ ਤੇ ਜਾਂ ਫਿਰ ਆਪਾਂ ਇਸ ਤਰ੍ਹਾਂ ਰੇਬ ਵੀ ਕੱਟ ਸਕਦੇ ਹਾਂ। ਹੁਣ ਆਪਾਂ ਰੇਬ ਲੀਰ ਦੀ ਕਟਾਈ ਕਰਾਂਗੇ। ਇਹਦੀ ਚੌੜਾਈ 1.5 ਇੰਚ ਲੈਣੀ ਹੁੰਦੀ ਹੈ। ਦੇਖੋ ਇਸ ਤਰ੍ਹਾਂ 1.5 ਇੰਚ। ਇਹ ਆਪਣੇ ਕੋਲ ਰੇਬ ਲੀਰ ਹੈ। ਹੁਣ ਆਪਾਂ ਤੁਹਾਨੂੰ ਇਹਦੀ ਸਿਲਾਈ ਬਾਰੇ ਦੱਸਾਂਗੇ। ਹੁਣ ਆਪਾਂ ਬੈਕ ਗਲੇ ਦੀ ਸਿਲਾਈ ਕਰਾਂਗੇ। ਆਹ ਦੇਖੋ, ਇਹ ਸਿਲਾਈ ਆਪਾਂ ਅੱਧੇ ਅੱਧੇ ਪੈਰ ਦੀ ਲਾਉਣੀ ਹੈ।
ਆਪਾਂ ਗਲੇ ਵਾਲੇ ਕੱਪੜੇ ਨੂੰ ਉੱਪਰਲੇ ਹਿੱਸੇ ਨੂੰ ਥੋੜ੍ਹਾ ਖਿੱਚ ਕੇ ਰੱਖਾਂਗੇ। ਹੁਣ ਆਪਾਂ ਇਹਦੇ ਕੱਟ ਲਾਵਾਂਗੇ ਇਸ ਤਰ੍ਹਾਂ। ਕੱਟ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਸਿੱਧੀ ਸਾਈਡ ਕਰਕੇ ਇਹਦੇ ਉੱਪਰ ਇਸ ਤਰ੍ਹਾਂ ਲੀਰ ਟਾਕੀ ਵਾਲੀ ਸਾਈਡ ਆਪਾਂ ਸਿਲਾਈ ਲਗਾਵਾਂਗੇ। ਇਸ ਤਰ੍ਹਾਂ ਸਿਲਾਈ ਲਗਾਉਣ ਤੋਂ ਬਾਅਦ ਹੁਣ ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਫੋਲਡ ਕਰ ਦੇਣਾ। ਇਹਦੀ ਆਪਾਂ ਕੱਚੀ ਸਿਲਾਈ ਲਗਾਵਾਂਗੇ ਅਤੇ ਬਾਅਦ ਵਿੱਚ ਤਰਪਾਈ ਕਰ ਲੈਣੀ। ਇਹ ਆਪਾਂ ਕੱਚੀ ਸਿਲਾਈ ਲਗਾ ਲਈ ਹੈ ਅਤੇ ਬਾਅਦ ਵਿੱਚ ਤਰਪਾਈ ਕਰਾਂਗੇ। ਇਹ ਆਪਣਾ ਬੈਕ ਗਲਾ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।